Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਬਹੁ ਆਰਥਕ ਸ਼ਬਦ ਕਰਾਂਗੇ ਕੱਕੇ ਦੇ, ਠੀਕ ਹੈ? ਅਸੀਂ ਪਹਿਲੇ ਵੀ ਊੜਾ ਐੜਾ ਈੜੀ ਸੱਸਾ ਤੱਕ ਕਰ ਲਏ ਹੈ, ਅੱਜ ਅਸੀਂ ਕੱਕੇ ਦੇ ਕਰਾਂਗੇ, ਠੀਕ ਹੈ? ਬਹੁ ਆਰਥਕ ਸ਼ਬਦ ਜਿਵੇਂ ਇੱਕ ਅਰਥ, ਇੱਕ ਸ਼ਬਦ ਦੇ ਕਿੰਨੇ ਜ਼ਿਆਦਾ ਅਰਥ ਹੋਣੇ। ਸ਼ਬਦ ਇੱਕ ਹੈ ਪਰ ਉਹਦੇ ਤਿੰਨ ਤਿੰਨ ਚਾਰ ਚਾਰ ਅਰਥ ਬਣਨੇ, ਠੀਕ ਹੈ? Now let's start. Number first ਹੈ ਕਹੀ। ਕਹੀ ਮਤਲਬ ਆਖੀ। ਉਸ ਨੂੰ ਮੈਂ ਅੱਜ ਇਹ ਗੱਲ ਕਹੀ ਹੈ, ਯਾਨੀ ਕਿ ਉਹਨੂੰ ਮੈਂ ਅੱਜ ਇਹ ਗੱਲ ਆਖੀ ਹੈ। ਕਹੀ ਹੈ, ਆਖੀ, ਠੀਕ ਹੈ? ਅਸੀਂ ਇੱਥੇ ਆਖੀ ਨਹੀਂ ਲਿਖਣਾ, ਇੱਥੇ ਅਸੀਂ ਕਹੀ ਹੀ ਲਿਖਣਾ। ਨੈਕਸਟ ਹੈ ਮਿੱਟੀ ਪੁੱਟਣ ਵਾਲਾ ਯੰਤਰ, ਜਿਹਨੂੰ ਅਸੀਂ ਕਹੀ ਕਹਿੰਦੇ ਆ। ਕਹੀ ਨਾਲ ਇੱਥੋਂ ਮਿੱਟੀ ਪੁੱਟੋ। ਕਿੰਨੀ, ਦਲਜੀਤ ਨੇ ਇਹ ਗੱਲ ਕਹੀ ਸੋਹਣੀ ਕੀਤੀ ਹੈ, ਯਾਨੀ ਕਿ ਕਿੰਨੀ ਸੋਹਣੀ ਕੀਤੀ ਹੈ। ਅਸੀਂ ਵਾਕ ਉਹ ਬਣਾਉਣਾ ਜਿਹਦਾ ਕੋਈ ਅਰਥ ਹੋਵੇ, ਤੇ ਤੁਸੀਂ ਆਪਣੇ ਵੱਲੋਂ ਵੀ ਇੱਥੇ ਵਾਕ ਲਿਖ ਸਕਦੇ ਹੋ, ਠੀਕ ਹੈ? ਜ਼ਰੂਰੀ ਨਹੀਂ ਕਿ ਆਹੀ ਕੰਪਲੀਟ ਕਰਨੇ, ਆਪਣੇ ਵੱਲੋਂ ਲਿਖਣੇ ਆ। ਕੱਚਾ, ਪੱਕੇ ਦੇ ਉਲਟ। ਇਸ ਕੱਪੜੇ ਦਾ ਰੰਗ ਕੱਚਾ ਹੈ। ਮਿਤਲਾਉਣਾ, ਰੋਟੀ ਖਾਂਦਿਆਂ ਹੀ ਮੇਰਾ ਜੀ ਕੱਚਾ ਹੋਣ ਲੱਗ ਪਿਆ। ਝੂਠਾ, ਜਦੋਂ ਉਸਦਾ ਸੱਚ ਸਾਹਮਣੇ ਆਇਆ ਤਾਂ ਉਹ ਬੜਾ ਕੱਚਾ ਹੋਇਆ। ਅੰਨ ਰਿੱਝਿਆ, ਕੁੱਤੇ ਤਾਂ ਕੱਚਾ ਮਾਸ ਹੀ ਖਾ ਜਾਂਦੇ ਹਨ, ਠੀਕ ਹੈ? ਕੁੱਤੇ ਤਾਂ ਆਏਗਾ ਬੇਟਾ ਯਹਾਂ ਪੇ, ਕੁੱਤੇ ਤਾਂ, ਕੁੱਤੇ ਤਾਂ ਕੱਚਾ ਮਾਸ ਹੀ ਖਾ ਜਾਂਦੇ ਹਨ। ਨੈਕਸਟ ਕੱਚ, ਕਛੀਰਾ। ਮੇਰੀ ਇਹ ਕੱਚ ਜਲਦੀ ਧੋ ਦਿਓ। ਨੈਕਸਟ ਹੈ ਨੰਬਰ ਸੈਕਿੰਡ ਤੇ ਥਾਂ ਦਾ ਨਾਂ। ਕੱਛ ਭਾਰਤ ਦਾ ਸਰਹੱਦੀ ਖੇਤਰ ਹੈ। ਇਹ ਕਿਸੇ ਥਾਂ ਦਾ ਨਾਂ ਵੀ ਹੈਗਾ, ਠੀਕ ਹੈ? ਮਿੰਤੀ, ਮੇਰੀ ਸਾਰੀ ਜ਼ਮੀਨ ਕੱਚ ਕੇ ਖੇਤਰਫਲ ਕੱਢ ਦਿਓ। ਐਂਡ ਇਹਦਾ ਲਾਸਟ ਬਣਦਾ ਸਰੀਰ ਦਾ ਇੱਕ ਹਿੱਸਾ। ਤੇਰੀ ਕੱਛ ਵਿੱਚ ਬਹੁਤ ਵਾਲ ਹਨ। ਨੈਕਸਟ ਨੰਬਰ ਫੋਰਥ ਹੈ ਕਣੀ, ਕੱਚੇ ਚਾਵਲ, ਜਿਹਨੂੰ ਅਸੀਂ ਟੋਟਾ ਚਾਵਲ ਵੀ ਕਹਿੰਦੇ ਆ, ਠੀਕ ਹੈ? ਚਾਵਲ ਅਜੇ ਰਿੱਝੇ ਨਹੀਂ, ਇਹਨਾਂ ਵਿੱਚ ਅਜੇ ਕਣੀ ਬਾਕੀ ਹੈ, ਯਾਨੀ ਕਿ ਡੱਡੇ ਡੱਡੇ ਵੀ ਜਿਹਨੂੰ ਅਸੀਂ ਕਹਿ ਦਿੰਦੇ ਆ। ਨੈਕਸਟ ਹੈ ਟੋਟਾ। ਇਸ ਕੋਕੇ ਵਿੱਚ ਹੀਰੇ ਦੀ ਕਣੀ ਜੜੀ ਹੋਈ ਹੈ, ਯਾਨੀ ਕਿ ਹੀਰੇ ਦਾ ਕੋਕਾ ਜੜਿਆ ਹੋਇਆ ਹੈ, ਬਣਿਆ ਹੋਇਆ। ਨੈਕਸਟ ਹੈ ਬੂੰਦ। ਬੱਦਲ ਇੰਨਾ ਆਇਆ ਸੀ ਪਰ ਮੀਂਹ ਦੀ ਇੱਕ ਕਣੀ ਵੀ ਨਹੀਂ ਪਈ, ਇੱਕ ਵੀ ਬੂੰਦ ਨਹੀਂ ਪਈ। ਐਂਡ ਲਾਸਟ ਹੈ ਕਣੀ ਦਾ ਕਰਨੀ। ਇਹ ਸੱਤ ਬੜਾ ਕਣੀ ਵਾਲਾ ਹੈ, ਯਾਨੀ ਕਿ ਕਰਨੀ ਵਾਲਾ ਹੈ। ਨੰਬਰ ਫਿਫਥ ਹੈ ਕੜਾ, ਤੱਕੜ। ਅਸੀਂ ਕੜਾ ਪਾ ਕੇ ਦਾਣੇ ਤੋਲੇ। ਨੈਕਸਟ ਇਹਦਾ ਬਣਦਾ ਨਿੱਕੀ ਸੂਲ। ਮੇਰੇ ਪੈਰ ਵਿੱਚ ਕੰਡਾ ਚੁੱਭ ਗਿਆ।
ਨੰਬਰ 3 ਹੈ ਮੱਛੀ ਦੀ ਹੱਡੀ। ਇਸ ਮੱਛੀ ਵਿੱਚ ਕੜਾ ਬਹੁਤ ਹੈ। ਐਂਡ ਲਾਸਟ ਹੈ ਦੁਖਦਾਇਕ ਬੰਦਾ। ਸੁਨੀਲ ਦੇ ਦੁਸ਼ਮਣਾਂ ਨੇ ਉਸ ਦਾ ਕੜਾ ਕੱਢਣ ਲਈ ਉਸ ਨੂੰ ਮਾਰਨ ਦੀ ਗੋਂਦ ਗੁੰਦੀ। ਐਂਡ ਨੈਕਸਟ ਹੈ 6 ਨੰਬਰ ਤੇ ਕਾਲ, ਸਮਾਂ। ਕਾਲ ਤਿੰਨ ਪ੍ਰਕਾਰ ਦੇ ਹੁੰਦੇ ਹਨ। ਕਿਹੜੇ ਕਿਹੜੇ? ਭੂਤਕਾਲ, ਵਰਤਮਾਨ ਕਾਲ ਤੇ ਭਵਿੱਖ ਕਾਲ। ਪਾਸਟ, ਪ੍ਰੈਜ਼ੈਂਟ ਤੇ ਫਿਊਚਰ, ਠੀਕ ਹੈ। ਅੱਗੇ ਕਾਲ ਦਾ ਬਣਦਾ ਮੌਤ। ਬਸ ਉਸ ਦਾ ਕਾਲ ਉਸ ਨੂੰ ਇੱਥੇ ਲੈ ਆਇਆ। ਅਸੀਂ ਕਹਿੰਦੇ ਨਾ ਜਦੋਂ ਕਿਸੇ ਦੀ ਲਿਖੀ ਹੋਏ ਤੇ ਬੰਦਾ ਆਪੇ ਚੱਲ ਜਾਂਦਾ, ਇਹਦਾ ਉਹ ਮਤਲਬ ਹੈ ਕਿ ਉਸ ਦਾ ਕਾਲ ਉਸ ਨੂੰ ਉੱਥੇ ਲੈ ਆਇਆ। ਖਾਣ ਦੀਆਂ ਚੀਜ਼ਾਂ ਦੀ ਕਮੀ। ਬੰਗਾਲ ਦੇ ਕਾਲ ਵਿੱਚ ਬਹੁਤ ਸਾਰੇ ਬੰਦੇ ਮਰ ਗਏ ਹਨ। ਨੰਬਰ 7 ਹੈ ਕੋਟ, ਗਲ ਪਾਉਣ ਵਾਲਾ ਕੱਪੜਾ। ਮੈਂ ਸਰਦੀ ਤੋਂ ਬਚਣ ਲਈ ਕੋਟ ਗਲ ਪਾ ਲਿਆ। ਨੈਕਸਟ ਕੋਟ ਦਾ ਮਤਲਬ ਹੈ ਕਿਲ੍ਹਾ। ਫੌਜ ਨੇ ਕੋਟ ਨੂੰ ਘੇਰਾ ਪਾ ਕੇ ਗੋਲਾਮਾਰੀ ਸ਼ੁਰੂ ਕਰ ਦਿੱਤੀ। ਨੈਕਸਟ ਤਾਸ਼ ਦੀ ਬਾਜੀ। ਤਾਸ਼ ਦੀ ਬਾਜੀ, ਪਹਿਲੀ ਬਾਜੀ ਵਿੱਚ ਹੀ ਅਜੇ ਉਹਨਾਂ ਸਿਰ ਕੱਟ ਕਰ ਦਿੱਤਾ। ਨੰਬਰ 4 ਹੈ ਕਰੋੜ। ਧਰਤੀ ਉੱਪਰ ਕਈ ਕੋਟ ਜੀਵ ਜੰਤੂ ਹਨ। ਕੋਟ ਮਤਲਬ ਕਰੋੜ। ਇਸ ਕਰਕੇ ਇਹਦਾ ਕੀ ਹੈ? ਧਰਤੀ ਉੱਪਰ ਕਈ ਕੋਟ ਮਤਲਬ ਕਰੋੜੋਂ ਜੀਵ ਜੰਤੂ ਹੈਗੇ ਹਨ। ਅਸੀਂ ਇੱਥੇ ਕਰੋੜ ਨਹੀਂ ਲਿਖਣਾ, ਅਸੀਂ ਇੱਥੇ ਕੋਟ ਹੀ ਲਿਖਣਾ। ਨੈਕਸਟ ਕਰ, ਸ਼ਿਕਰੀ। ਉਸ ਦੇ ਸਿਰ ਵਿੱਚ ਬਹੁਤ ਕਰ ਹੈ। ਨੈਕਸਟ ਕਰ ਦਾ ਕਰਨਾ। ਤੂੰ ਜ਼ਰਾ ਮਿਹਨਤ ਕਰ। ਨੈਕਸਟ ਵਧਾਉਣਾ। ਉਸਨੇ ਹੱਥ ਅੱਗੇ ਕਰਕੇ ਰੋਟੀ ਲਈ। ਐਂਡ ਕਰ ਦਾ ਲਾਸਟ ਅਰਥ ਹੈਗਾ ਹੱਥ। ਪ੍ਰਧਾਨ ਮੰਤਰੀ ਨੇ ਆਪਣੇ ਕਰ ਕਮਲਾਂ ਨਾਲ ਇਸ ਇਮਾਰਤ ਦੀ ਨੀਂਹ ਰੱਖੀ। ਨੰਬਰ 9 ਕਿਲਾ, ਡੰਗਰ ਬੰਨ੍ਹਣ ਵਾਲਾ। ਇਹ ਕਿਲਾ ਡੂੰਘਾ ਗੱਡ ਦਿਓ। ਨੰਬਰ 2 ਜ਼ਮੀਨ ਦੀ ਪੈਦਾਇਸ਼। ਹਰੀਸ਼ ਕੋਲ 30 ਕਿੱਲੋ ਜ਼ਮੀਨ ਹੈ। ਨੰਬਰ 10 ਐਂਡ ਲਾਸਟ ਹੈ ਕਲੀ ਸਫੇਦੀ। ਵਿਆਹ ਕਾਰਨ ਉਸਦੇ ਘਰ ਵਿੱਚ ਕਲੀ ਹੋ ਰਹੀ ਹੈ। ਵਾਈਟ ਵਾਸ਼ ਜਿਹਨੂੰ ਅਸੀਂ ਕਹਿੰਦੇ ਹਾਂ, ਠੀਕ ਹੈ। ਨੈਕਸਟ ਨੰਬਰ 2 ਹੈ ਫੁੱਲ ਦੀ ਕਲੀ। ਇਸ ਕਲੀ ਨੂੰ ਫੁੱਲ ਬਣਦਿਆਂ 2 ਦਿਨ ਲੱਗਣਗੇ। ਨੈਕਸਟ ਕਲੀ ਦਾ ਆਉਂਦਾ ਭਾਂਡੇ ਕਲੀ ਕਰਨਾ। ਅੱਜ ਕੱਲ੍ਹ ਭਾਂਡੇ ਕਲੀ ਕਰਨਾ ਬੰਦ ਹੀ ਹੋ ਗਿਆ ਹੈ। ਐਂਡ ਲਾਸਟ ਕਲੀ ਦਾ ਹੈਗਾ ਖੇਡ। ਕਲੀ ਜੋਟਾ ਬੱਚਿਆਂ ਦੀ ਖੇਡ ਹੈ। ਠੀਕ ਹੈ, ਅੱਜ ਅਸੀਂ ਕੱਕੇ ਦੇ ਕੀਤੇ ਆ ਬਹੁ ਆਰਥਕ ਸ਼ਬਦ। ਅਸੀਂ ਹੁਣ ਨੈਕਸਟ ਕਰਾਂਗੇ ਇਹਦੇ।